ਵਿਧਾਨ ਸਭਾ ਦੇ ਵਿੱਚ ਮੀਤ ਸਿੰਘ ਪਠਾਨ ਮਾਜਰਾ ਨੇ ਪੱਤਰਕਾਰ ਨੂੰ ਧਮਕੀ ਦਿੱਤੀ ਹੈ। ਜੀ ਹਾਂ, ਜੰਮ ਕੇ ਹੰਗਾਮਾ ਹੋਇਆ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੱਜ ਵਿਧਾਨ ਸਭਾ ਦੇ ਵਿੱਚ ਬਜਟ ਇਜਲਾਸ ਚੱਲ ਰਿਹਾ ਹੈ ਔਰ ਉਸ ਦਾ ਜਿਹੜਾ ਚੌਥਾ ਦਿਨ ਹੈ, ਜਿਸ ਨੂੰ ਲੈ ਕੇ ਪੱਤਰਕਾਰ ਉੱਥੇ ਵਾਈਟਾਂ ਲੈ ਰਹੇ ਸੀ, ਤਾਂ ਉੱਥੇ ਹੀ ਮੀਤ ਸਿੰਘ ਪਠਾਨ ਮਾਜਰਾ ਨੇ ਇੱਕ ਪੱਤਰਕਾਰ ਨੂੰ ਧਮਕੀ ਦਿੱਤੀ ਹੈ, ਜਿਸ ਵਿੱਚ ਕਹਿ ਰਹੇ ਨੇ ਕਿ ਤੂੰ ਬਾਹਰ ਮਿਲ। ਪਹਿਲਾਂ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਿਹਾ ਜਿਸ ਵਿੱਚ ਜਿਸ ਵਿੱਚ ਵਿਧਾਇਕ ਸਰੇਆਮ ਧਮਕੀ ਦੇ ਰਿਹਾ। ਪਹਿਲਾਂ ਇਹ ਵੀਡੀਓ ਦੇਖੋ ਔਰ ਜਿਸ ਤੋਂ ਬਾਅਦ ਕੀ ਮਸਲਾ ਮੈਂ ਤੁਹਾਨੂੰ ਦੱਸ ਦਿੰਦਾ।
ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨ ਮਾਜਰਾ। ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨ ਮਾਜਰਾ।
ਦੱਸਦੀ ਕਿ ਇੱਥੇ ਜਿਹੜੇ ਵਿਧਾਇਕ ਨੇ ਗੁਰਮੀਤ ਸਿੰਘ ਪਠਾਨ ਮਾਜਰਾ ਔਰ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਪਹੁੰਚਦੇ ਨੇ ਔਰ ਉਸ ਤੋਂ ਬਾਅਦ ਜਿਹੜੇ ਜਿਹੜੇ ਲਗਾਤਾਰ ਪੱਤਰਕਾਰ ਹੁੰਦੇ ਨੇ ਉਹ ਵਾਈਟ ਵਗੈਰਾ ਲੈ ਰਹੇ ਹੁੰਦੇ ਨੇ ਔਰ ਉਹਨਾਂ ਤੋਂ ਪੁੱਛਦੇ ਹੁੰਦੇ ਨੇ ਕਿ ਕੀ ਮਸਲਾ ਹੈ ਜਾਂ ਕੀ ਗੱਲਬਾਤ ਹੈ। ਕੱਲ੍ਹ ਲਗਾਤਾਰ ਜਿਹੜਾ ਇੱਕ ਦੂਜੇ ਨਾਲ ਤੂੰ ਤੂੰ ਮੈਂ ਮੈਂ ਹੋਈ ਔਰ ਉੱਥੇ ਹੀ ਜਿਹੜਾ ਸੁਖਜਿੰਦਰ ਸਿੰਘ ਕੋਟਲੀ ਆ ਉਸ ਨੂੰ ਦਲਿਤ ਭਾਈਚਾਰੇ ਦੇ ਲੈ ਕੇ ਜੋ ਵੀ ਸ਼ਬਦਾਵਲੀ ਮੁੱਖ ਮੰਤਰੀ ਭਗਵੰਤ ਮਾਨ ਬੋਲੇ ਔਰ ਹੋਰ ਕਾਂਗਰਸੀ ਵਿਧਾਇਕ ਵਿਰੋਧ ਕਰਦੇ ਨੇ, ਪਰ ਉੱਥੇ ਪੱਤਰਕਾਰ ਨਾਲ ਉਲਝਦਾ ਹੋਇਆ ਗੁਰਮੀਤ ਸਿੰਘ ਪਠਾਨ ਮਾਜਰਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਨੇ ਸਰੇਆਮ ਧਮਕੀ ਦਿੱਤੀ ਹੈ ਤੂੰ ਬਾਹਰ ਮਿਲ, ਜਿਸ ਤੋਂ ਬਾਅਦ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਕੁਲਵੀਰ ਸਿੰਘ ਜੀਰੇ ਦੇ ਵੱਲੋਂ ਟਵੀਟ ਕੀਤਾ ਗਿਆ, ਵੀਡੀਓ ਸਾਂਝੀ ਕੀਤੀ ਗਈ, ਕਾਂਗਰਸ ਵੱਲੋਂ ਵੀਡੀਓ ਸਾਂਝੀ ਕੀਤੀ ਗਈ ਆ, ਪੱਤਰਕਾਰਾਂ ਵੱਲੋਂ ਵੀਡੀਓ ਸਾਂਝੀ ਕੀਤੀ ਜਾ ਰਹੀ ਹੈ ਔਰ ਜਿਸ ਤੋਂ ਬਾਅਦ ਇਹ ਵੀਡੀਓ ਇੰਸਟਾਗ੍ਰਾਮ, ਫੇਸਬੁੱਕ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਔਰ ਮੀਤ ਸਿੰਘ ਪਠਾਨ ਮਾਜਰਾ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਵਿਰੋਧ ਹੋ ਰਿਹਾ ਹੈ ਕਿ ਹੁਣ ਤਾਂ ਆਮ ਆਦਮੀ ਪਾਰਟੀ ਦੀ ਜਿਹੜੀ ਇਹ ਸਰਕਾਰ ਹੈ, ਇਹਨਾਂ ਦੇ ਜਿਹੜੇ ਵਿਧਾਇਕ ਹੈ ਉਹ ਤਾਂ ਸਰੇਆਮ ਧਮਕੀਆਂ ਦੇ ਰਹੇ ਨੇ। ਇੱਕ ਪੱਤਰਕਾਰ ਨੂੰ, ਜਰਨਲਿਸਟ ਨੂੰ ਇੱਕ ਜਿਹੜਾ ਧਮਕੀ ਦਿੱਤੀ ਜਾ ਰਹੀ ਹੈ ਕਿ ਤੂੰ ਬਾਹਰ ਮਿਲ, ਮੈਂ ਤੈਨੂੰ ਬਾਅਦ ਵਿੱਚ ਦੱਸਦਾ। ਹਾਲਾਂਕਿ ਉਸ ਦੇ ਵੱਲੋਂ ਕੋਈ ਸਵਾਲ ਪੁੱਟ ਕੀਤਾ ਗਿਆ ਸੀ, ਸਵਾਲ ਪੁੱਛਿਆ ਗਿਆ ਸੀ, ਜਿਸ ਨੂੰ ਲੈ ਕੇ ਗੁਰਮੀਤ ਸਿੰਘ ਪਠਾਨ ਮਾਜਰਾ ਲਗਾਤਾਰ ਗਰਮ ਹੋ ਜਾਂਦੇ ਨੇ ਔਰ ਉਸ ਨੂੰ ਧਮਕੀ ਦਿੰਦੇ ਨੇ ਔਰ ਧਮਕੀ ਦੇਣ ਦੀ ਇਹ ਵੀਡੀਓ ਵੀ ਸਾਹਮਣੇ ਆ ਰਹੀ ਹੈ, ਮੈਂ ਦਿਖਾ ਰਿਹਾ। ਮੇਰੇ ਇੱਕ ਪਾਸੇ ਤਸਵੀਰਾਂ ਚੱਲ ਰਹੀਆਂ ਨੇ। ਇਸ ਬਾਰੇ ਇਹ ਵੀ ਸਵਾਲ ਖੜਾ ਹੋ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਪਹਿਲਾਂ ਵੀ ਇੱਕ ਵਿਧਾਇਕ ਦੀ ਕਿਸਾਨਾਂ ਦੇ ਨਾਲ ਵੀਡੀਓ ਆਈ ਸੀ ਜੋ ਫਾਜ਼ਿਲਕਾ ਸਾਈਡ ਦੇ ਸੀਗੇ ਭੁੱਲਰ, ਉਹਨਾਂ ਦੇ ਇੱਕ ਵੀਡੀਓ ਸੀ ਜਿੱਥੇ ਉਹ ਕਿਸਾਨਾਂ ਦੇ ਨਾਲ ਉਲਝਦੇ ਨਜ਼ਰ ਆਉਂਦੇ ਨੇ। ਤਾਂ ਉੱਥੇ ਹੀ ਹੁਣ ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਪਠਾਨ ਮਾਜਰਾ ਨੇ ਜਿਹੜੇ ਇਹ ਜਿਹੜਾ ਸਰੇਆਮ ਧਮਕੀ ਦਿੰਦੇ ਨੇ ਪੱਤਰਕਾਰ ਨੂੰ ਕਿ ਤੂੰ ਬਾਹਰ ਮਿਲ, ਮੈਂ ਤੈਨੂੰ ਦੇਖਦਾ ਹਾਂ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਧੰਨਵਾਦ। ਪੱਤਰਕਾਰ ਨੂੰ ਧਮਕੀ ਦਿੱਤੀ ਹੈ। ਜੀ ਹਾਂ, ਜੰਮ ਕੇ ਹੰਗਾਮਾ ਹੋਇਆ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੱਜ ਵਿਧਾਨ ਸਭਾ ਦੇ ਵਿੱਚ ਬਜਟ ਇਜਲਾਸ ਚੱਲ ਰਿਹਾ ਹੈ ਔਰ ਉਸ ਦਾ ਜਿਹੜਾ ਚੌਥਾ ਦਿਨ ਹੈ, ਜਿਸ ਨੂੰ ਲੈ ਕੇ ਪੱਤਰਕਾਰ ਉੱਥੇ ਵਾਈਟਾਂ ਲੈ ਰਹੇ ਸੀ, ਤਾਂ ਉੱਥੇ ਹੀ ਮੀਤ ਸਿੰਘ ਪਠਾਨ ਮਾਜਰਾ ਨੇ ਇੱਕ ਪੱਤਰਕਾਰ ਨੂੰ ਧਮਕੀ ਦਿੱਤੀ ਹੈ, ਜਿਸ ਵਿੱਚ ਕਹਿ ਰਹੇ ਨੇ ਕਿ ਤੂੰ ਬਾਹਰ ਮਿਲ। ਪਹਿਲਾਂ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਿਹਾ ਜਿਸ ਵਿੱਚ ਜਿਸ ਵਿੱਚ ਵਿਧਾਇਕ ਸਰੇਆਮ ਧਮਕੀ ਦੇ ਰਿਹਾ। ਪਹਿਲਾਂ ਇਹ ਵੀਡੀਓ ਦੇਖੋ ਔਰ ਜਿਸ ਤੋਂ ਬਾਅਦ ਕੀ ਮਸਲਾ ਮੈਂ ਤੁਹਾਨੂੰ ਦੱਸ ਦਿੰਦਾ।
ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨ ਮਾਜਰਾ। ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨ ਮਾਜਰਾ।
ਦੱਸਦੀ ਕਿ ਇੱਥੇ ਜਿਹੜੇ ਵਿਧਾਇਕ ਨੇ ਗੁਰਮੀਤ ਸਿੰਘ ਪਠਾਨ ਮਾਜਰਾ ਔਰ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਪਹੁੰਚਦੇ ਨੇ ਔਰ ਉਸ ਤੋਂ ਬਾਅਦ ਜਿਹੜੇ ਜਿਹੜੇ ਲਗਾਤਾਰ ਪੱਤਰਕਾਰ ਹੁੰਦੇ ਨੇ ਉਹ ਵਾਈਟ ਵਗੈਰਾ ਲੈ ਰਹੇ ਹੁੰਦੇ ਨੇ ਔਰ ਉਹਨਾਂ ਤੋਂ ਪੁੱਛਦੇ ਹੁੰਦੇ ਨੇ ਕਿ ਕੀ ਮਸਲਾ ਹੈ ਜਾਂ ਕੀ ਗੱਲਬਾਤ ਹੈ। ਕੱਲ੍ਹ ਲਗਾਤਾਰ ਜਿਹੜਾ ਇੱਕ ਦੂਜੇ ਨਾਲ ਤੂੰ ਤੂੰ ਮੈਂ ਮੈਂ ਹੋਈ ਔਰ ਉੱਥੇ ਹੀ ਜਿਹੜਾ ਸੁਖਜਿੰਦਰ ਸਿੰਘ ਕੋਟਲੀ ਆ ਉਸ ਨੂੰ ਦਲਿਤ ਭਾਈਚਾਰੇ ਦੇ ਲੈ ਕੇ ਜੋ ਵੀ ਸ਼ਬਦਾਵਲੀ ਮੁੱਖ ਮੰਤਰੀ ਭਗਵੰਤ ਮਾਨ ਬੋਲੇ ਔਰ ਹੋਰ ਕਾਂਗਰਸੀ ਵਿਧਾਇਕ ਵਿਰੋਧ ਕਰਦੇ ਨੇ, ਪਰ ਉੱਥੇ ਪੱਤਰਕਾਰ ਨਾਲ ਉਲਝਦਾ ਹੋਇਆ ਗੁਰਮੀਤ ਸਿੰਘ ਪਠਾਨ ਮਾਜਰਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਨੇ ਸਰੇਆਮ ਧਮਕੀ ਦਿੱਤੀ ਹੈ ਤੂੰ ਬਾਹਰ ਮਿਲ, ਜਿਸ ਤੋਂ ਬਾਅਦ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਕੁਲਵੀਰ ਸਿੰਘ ਜੀਰੇ ਦੇ ਵੱਲੋਂ ਟਵੀਟ ਕੀਤਾ ਗਿਆ, ਵੀਡੀਓ ਸਾਂਝੀ ਕੀਤੀ ਗਈ, ਕਾਂਗਰਸ ਵੱਲੋਂ ਵੀਡੀਓ ਸਾਂਝੀ ਕੀਤੀ ਗਈ ਆ, ਪੱਤਰਕਾਰਾਂ ਵੱਲੋਂ ਵੀਡੀਓ ਸਾਂਝੀ ਕੀਤੀ ਜਾ ਰਹੀ ਹੈ ਔਰ ਜਿਸ ਤੋਂ ਬਾਅਦ ਇਹ ਵੀਡੀਓ ਇੰਸਟਾਗ੍ਰਾਮ, ਫੇਸਬੁੱਕ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਔਰ ਹਰਮੀਤ ਸਿੰਘ ਪਠਾਨ ਮਾਜਰਾ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਵਿਰੋਧ ਹੋ ਰਿਹਾ ਹੈ ਕਿ ਹੁਣ ਤਾਂ ਆਮ ਆਦਮੀ ਪਾਰਟੀ ਦੀ ਜਿਹੜੀ ਇਹ ਸਰਕਾਰ ਹੈ, ਇਹਨਾਂ ਦੇ ਜਿਹੜੇ ਵਿਧਾਇਕ ਹੈ ਉਹ ਤਾਂ ਸਰੇਆਮ ਧਮਕੀਆਂ ਦੇ ਰਹੇ ਨੇ। ਇੱਕ ਪੱਤਰਕਾਰ ਨੂੰ, ਜਰਨਲਿਸਟ ਨੂੰ ਇੱਕ ਜਿਹੜਾ ਧਮਕੀ ਦਿੱਤੀ ਜਾ ਰਹੀ ਹੈ ਕਿ ਤੂੰ ਬਾਹਰ ਮਿਲ, ਮੈਂ ਤੈਨੂੰ ਬਾਅਦ ਵਿੱਚ ਦੱਸਦਾ। ਹਾਲਾਂਕਿ ਉਸ ਦੇ ਵੱਲੋਂ ਕੋਈ ਸਵਾਲ ਪੁੱਟ ਕੀਤਾ ਗਿਆ ਸੀ, ਸਵਾਲ ਪੁੱਛਿਆ ਗਿਆ ਸੀ, ਜਿਸ ਨੂੰ ਲੈ ਕੇ ਗੁਰਮੀਤ ਸਿੰਘ ਪਠਾਨ ਮਾਜਰਾ ਲਗਾਤਾਰ ਗਰਮ ਹੋ ਜਾਂਦੇ ਨੇ ਔਰ ਉਸ ਨੂੰ ਧਮਕੀ ਦਿੰਦੇ ਨੇ ਔਰ ਧਮਕੀ ਦੇਣ ਦੀ ਇਹ ਵੀਡੀਓ ਵੀ ਸਾਹਮਣੇ ਆ ਰਹੀ ਹੈ, ਮੈਂ ਦਿਖਾ ਰਿਹਾ, ਮੇਰੇ ਇੱਕ ਪਾਸੇ ਤਸਵੀਰਾਂ ਚੱਲ ਰਹੀਆਂ ਨੇ। ਇਸ ਬਾਰੇ ਇਹ ਵੀ ਸਵਾਲ ਖੜਾ ਹੋ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਪਹਿਲਾਂ ਵੀ ਇੱਕ ਵਿਧਾਇਕ ਦੀ ਕਿਸਾਨਾਂ ਦੇ ਨਾਲ ਵੀਡੀਓ ਆਈ ਸੀ ਜੋ ਫਾਜ਼ਿਲਕਾ ਸਾਈਡ ਦੇ ਸੀਗੇ ਭੁੱਲਰ, ਉਹਨਾਂ ਦੇ ਇੱਕ ਵੀਡੀਓ ਸੀ ਜਿੱਥੇ ਉਹ ਕਿਸਾਨਾਂ ਦੇ ਨਾਲ ਉਲਝਦੇ ਨਜ਼ਰ ਆਉਂਦੇ ਨੇ। ਤਾਂ ਉੱਥੇ ਹੀ ਹੁਣ ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਪਠਾਨ ਮਾਜਰਾ ਨੇ ਜਿਹੜੇ ਇਹ ਜਿਹੜਾ ਸਰੇਆਮ ਧਮਕੀ ਦਿੰਦੇ ਨੇ ਪੱਤਰਕਾਰ ਨੂੰ ਕਿ ਤੂੰ ਬਾਹਰ ਮਿਲ, ਮੈਂ ਤੈਨੂੰ ਦੇਖਦਾ ਹਾਂ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਧੰਨਵਾਦ।